ਬਠਿੰਡਾ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਬਦਮਾਸ਼ਾਂ ਦੇ ਵੱਲੋਂ ਕੀਤੀ ਗਈ ਲੁੱਟਖੋਦੀ ਘਟਨਾ ਮੱਜਾਂ ਨਕਦੀ ਅਤੇ ਹੋਰ ਸਮਾਨ ਖੋ ਕੇ ਹੋਏ ਫਰਾਰ ਪੀੜਤ ਪਹੁੰਚੇ ਸਬੰਧਤ ਥਾਣੇ ਅਸੀਂ ਦੇਖ ਰਹੇ ਹਾਂ ਤਸਵੀਰਾਂ ਬਠਿੰਡਾ ਦੇ ਥਾਣਾ ਕਨਾਲ ਕਲੋਨੀ ਵਿਖੇ ਪਹੁੰਚੇ ਲੁੱਟ ਦਾ ਸ਼ਿਕਾਰ ਹੋਏ ਵਿਅਕਤੀਆਂ ਦੀਆਂ ਜਿਨ੍ਹਾਂ ਵੱਲੋਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਅਣਪਛਾਤੇ ਬਦਮਾਸ਼ਾਂ ਦੇ ਵੱਲੋਂ ਉਹਨਾਂ ਦੇ ਨਾਲ ਲੁੱਟਖੋ ਕਰਕੇ ਮੌਕੇ ਤੋਂ ਫਰਾਰ ਹੋ ਗਏ ਹਨ ਜਿਨ੍ਹਾਂ ਕੋਲ ਤੇਜ਼ ਤਾਰ ਹਥਿਆਰ ਵੀ ਦਸੇ ਜਾ ਰਹੇ ਹਨ ਉੱਥੇ ਹੀ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਥਾਣੇ ਪਹੁੰਚਣ ਤੇ ਥਾਣੇ ਦੇ ਵਿੱਚ ਕੋਈ ਵੀ ਅਫਸਰ ਮੌਜੂਦ ਨਹੀਂ ਸੀ ਅਤੇ ਅਫਸਰ ਵੀ ਆਈਪੀ ਡਿਊਟੀ ਦੇ ਵਿੱਚ ਬਿਜ਼ੀ ਸਨ ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਤੇ ਕੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ ਪਰ ਲੋਕਾਂ ਨੇ ਦੱਸਿਆ ਇਹ ਕਿ ਕੁਝ ਸਮੇਂ ਪਹਿਲਾਂ ਹੀ ਲੁੱਟ ਵਾਲੇ ਸਥਾਨ ਦੇ ਨੇੜੇ ਹੀ ਪੁਲਿਸ ਦੇ ਵੱਲੋਂ ਮੋਬਾਈਲ ਪਿਕਟਾਂ ਦਾ ਵੀ ਉਦਘਾਟਨ ਕੀਤਾ ਗਿਆ ਸੀ ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਵਿੱਚ ਮੇਰਾ ਨਾਮ ਸੁਖਮੰਦਰ ਸਿੰਘ ਗਾੜਾ ਹੈ ਸਾਡੇ ਬਠਿੰਡੇ ਜ਼ਿਲ੍ਹੇ ਵਿੱਚ ਲਗਭਗ 300 ਡੈਰੀ ਹੈ ਆਮ ਤਕਰੀਬਨ ਰੋਜ਼ ਦੀਆਂ ਜਾਂ ਸੱਟਮੰਨਾਂ ਇੱਕ ਦੂਜੇ ਤੋਂ ਲੈ ਵਿੱਚ ਵਪਾਰੀ ਵਰਗ ਕਰਦਾ ਹੈਗਾ ਇਹ ਲੱਖਾ ਖਾਨ ਸਾਡੇ ਇੱਥੇ 15 ਸਾਲਾਂ ਤੋਂ ਕੰਮ ਕਰਦੇ ਆ ਤੇ ਇੱਜ਼ਤਦਾਰ ਵਪਾਰੀ ਹੈ ਇਹਨਾਂ ਦਾ ਮਾਸੀ ਦਾ ਬੇਟਾ ਤੇ ਮਾਮੇ ਦਾ ਬੇਟਾ ਇਹਨਾਂ ਨਾਲ ਕੰਮ ਕਰਦਾ ਹੈ ਉਹ ਕੱਲ ਮੰਜਾ ਚੜਾਉਣ ਗਿਆ ਨਾਲੇ ਉਹਨਾਂ ਦੀਆਂ ਦੋਨੇ ਮੰਜਾ ਲੈ ਕੇ ਨਾਲੇ ਗੱਡੀ ਲੈ ਕੇ ਕਿਉਂਕਿ ਜਿੱਥੇ ਇਹ ਚੋਰੀ ਹੋਈ ਆ ਉੱਥੇ ਦੋ ਤਿੰਨ ਦਿਨ ਪਹਿਲਾਂ ਹੀ ਸਾਡੇ ਪੁਲਿਸ ਪ੍ਰਸ਼ਾਸਨ ਨੇ ਉੱਥੇ ਇੱਕ ਚੌਂਕੀ ਦਾ ਅਰੇਂਜਮੈਂਟ ਕੀਤਾ ਪਰ ਉੱਥੇ ਉਸ ਟਾਈਮ ਕੋਈ ਮੁਲਾਜ਼ਮ ਨਹੀਂ ਸੀਗਾ ਕੱਲ ਹੀ ਸਾਡਾ ਇੱਕ ਦੋਸਤ ਹੈ ਵਿਕਰਮ ਇਹ ਨਾਲ ਖੜੇ ਆ ਇਹਨਾਂ ਦੇ ਵੀ ਉਦੋਂ ਬਸ ਕਿਲੋ ਕਿਮੀਟਰ ਦੂਰ ਪੰਜ ਸੱਤ ਬੰਦਿਆਂ ਨੇ ਆ ਕੇ ਇਹਨਾਂ ਨੂੰ ਕੁੱਟਮਾਰ ਕਰਕੇ ਇਹਨਾਂ ਦਾ 25-30 ਹਜ਼ਾਰ ਰੁਪਏ ਚੋਰੀ ਕਰਕੇ ਲੈ ਗਏ ਪ੍ਰਸ਼ਾਸਨ ਨੂੰ ਬੇਨਤੀ ਹੈ ਵਪਾਰੀ ਬਰਗਨਾ ਜੇ ਐ ਹੋਣ ਲੱਗ ਗਿਆ ਤਾਂ ਵਪਾਰ ਕਿਵੇਂ ਚੱਲੂਗਾ ਕੱਲ ਦੇ ਰਾਤ ਦੇ ਸਾਰੇ ਵਪਾਰੀ ਸਾਰੇ ਡੈਰੀਆ ਵਾਲੇ ਪ੍ਰਾਸ ਸੈਮੇ ਹੋਏ ਐ ਅਸੀਂ ਪ੍ਰਸ਼ਾਸਨ ਮੂਰੇ ਬੇਨਤੀ ਕਰਦੇ ਆਂ ਕਿ ਇਹਨਾਂ ਚੋਰਾਂ ਦੇ ਨੱਥ ਪਾਈ ਜਾਵੇ ਤੇ ਸਾਡੇ ਜਿਹੜੇ ਵਪਾਰੀ ਐ ਇਹਨਾਂ ਨੂੰ ਰਾਹਤ ਮਿਲੇ ਜਿੰਨਾ ਵੀ ਇਹਨਾਂ ਦਾ ਨੁਕਸਾਨ ਹੋਇਆ ਠੀਕ ਐ ਉਹਦੀ ਪਰਪਾਈ ਹੋਵੇ ਜਿਹੜੇ ਬੰਦਿਆਂ ਨੇ ਇਹ ਜੁਰਮ ਕੀਤਾ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹਾ ਕੁਝ ਨਾ ਹੋ ਤੁਸੀਂ थाने ਚਾਹਣੇ ਚਾਏ ਹੋ ਜੀ ਤੁਹਾਨੂੰ ਥਾਣੇ ਨੇ ਕੀ ਆਖਿਆ ਥਾਣੇ ਦੇ ਵਿੱਚ ਆਏ ਆ ਤੇ ਸਾਡੇ ਇੱਥੇ ਐਸਐਚਓ ਸਾਹਿਬ ਤਾਂ ਛੁੱਟੀ ਤੇ ਆ ਉਹਨਾਂ ਨੇ ਇੰਚਾਰਜ ਲਾਇਆ ਬੰਗੀ ਸਾਹਿਬ ਉਹਨਾਂ ਨਾਲ ਗੱਲ ਹੋਈ ਕਿਉਂਕਿ ਬਹੰਡੇ ਵਿੱਚ ਸੀਐਮ ਸਾਹਿਬ ਆਏ ਹੋਏ ਨੇ ਉਹਨਾਂ ਨੇ ਸਾਨੂੰ ਕਿਹਾ ਵੀ ਸਾਨੂੰ 2 ਘੰਟਿਆਂ ਦਾ ਸਮਾਂ ਦਿੱਤਾ ਜਾਵੇ ਤੇ ਉਸ ਤੋਂ ਬਾਅਦ ਆ ਕੇ ਸੋਡੀ ਸਾਰੀ ਗੱਲਬਾਤ ਸੁਣਦੇ ਆ ਇਹ ਤੁਹਾਡੇ ਵਾਸਤੇ ਹਮ ਨਹੀਂ ਮਿਲਦਾ ਜੀ ਤੇ ਅਗਲਾ ਸ਼ੰਗਾਰਸ਼ਾ ਟੋੜਾ ਕੀ ਹੋਗਾ ਅਗਲਾ ਸ਼ੰਗਾਰਸ਼ਾ ਵੀ ਅੱਗੇ ਵੀ ਅੱਜ ਤੋਂ 8 ਸਾਲ ਪਹਿਲਾਂ ਮੰਜਾ ਚੋਰੀ ਹੋਈਆਂ ਸਨ ਉਦੋਂ ਵੀ ਅਸੀਂ ਬਹੁਤ ਸ਼ੰਗਾਰਸ਼ ਕੀਤਾ ਧਰਨੇ ਲਗਾਏ ਆ ਸਾਰੇ ਸ਼ਹਿਰ ਨੂੰ ਪਤਾ ਹੈ ਅਸੀਂ ਅੱਜ ਸਾਨੂੰ ਜਿੰਨਾ ਕਿ ਇਹਨਾਂ ਨੇ ਵਿਸ਼ਵਾਸ ਦਿਵਾਇਆ ਅਸੀਂ 2 ਘੰਟੇ ਵੇਟ ਕਰਦੇ ਆ ਉਸ ਤੋਂ ਬਾਅਦ ਅਸੀਂ ਸਾਰੀ ਯੂਨੀਅਨ ਇਕੱਠੀ ਹੋ ਕੇ ਮੀਟਿੰਗ ਕਰਾਂਗੇ ਜੋ ਅਗਲੀ ਪ੍ਰੋਸੈਸ ਹੋਗਾ ਸੁਣ ਦੱਸ ਦੱਸ ਕੱਲ ਹੋਇਆ ਸੀਗਾ ਜੀ 4:30 ਵਜੇ ਮੈਸੇਜ ਚੜਾਉਣ ਗਿਆ ਸੀ ਸਾਡੇ ਗੱਡੀ ਵਾਲਾ ਮੁੰਡਾ ਡਰਾਈਵਰ ਸੀਗਾ ਤੇ ਇੱਕ ਮੈਚ ਚੜਾ ਲਈ ਫਿਰ ਦੂਜੇ ਚੜਾਉਣਗੇ ਇੱਕ ਕਟੇ ਤੇ ਇੱਕ ਮੈਚ ਜਦੋਂ ਚੜਾ ਗਏ ਨਾ ਵਿਸ਼ਵਾਸ ਕਲੋਨੀ ਜੋ ਫਲਕਨੀ ਆਉਣ ਲੱਗਾ ਚੌਂਕੀ ਕੋਲ ਤੇ ਉੱਥੇ ਰਸਤਾ ਬੰਦ ਸੀਗਾ ਉਹਨਾਂ ਨੇ ਗੱਡੀ ਮੋੜ ਕੇ ਨੇ ਮੁੰਡੇ ਨੇ ਤੇ ਉਧਰ ਇੱਕ ਨੇਰਾਲੇ ਪਾਸੇ ਕੋਈ ਕੱਚੇ ਰਸਤੇ ਤੇ ਲਿੰਕ ਰੋਡ ਤੇ ਚੜਾਉਣ ਤੋਂ ਪਹਿਲੇ ਚਾਰ ਪੰਜ ਮੁੰਡੇ ਆਏ ਗੜੱਸਲੇ ਰਸੀ ਕੋਲੇ ਹੋ ਤੇ ਉਹਦੇ ਉਹਨੂੰ ਗੱਡੀ ਦੇ ਮੂਰੇ ਖੜਕੇ ਤੇ ਉਹਦੇ ਉਹਨੂੰ ਗੱਡੀ ਰੁਕਾ ਲਈ ਉਹਨੇ ਮੁੰਡੇ ਨੇ ਕਿਹਾ ਭਾਈ ਤੁਸੀਂ ਇੱਕ ਕੰਮ ਕਰੋ ਮੋਬਾਈਲ ਲੈ ਲਓ ਤੇ ਪੈਸੇ ਲੈ ਲਓ ਜਿਹੜੇ ਆਣਗੇ ਤੇ ਆਦਤ ਉਹਨੂੰ ਜਾਣਦੋ ਉਹਨੇ ਕੁਛ ਨਹੀਂ ਸੁਨਾ ਉਹਨੂੰ ਮਾਰ ਮੁਰ ਕੇ ਉਹ ਕੁੱਟਾ ਨੂੰ ਕਰਲੇ ਤੋ ਕੁੱਟਕੇ ਨੂੰ ਉਧਰ ਪਹਜਾ ਦਾ ਦੂਜੀ ਸੇੜ ਤੇ ਲੈ ਕੇ ਫਿਰ ਭੱਜ ਗਏ ਜੀ ਉਹ ਗੱਡੀ ਵੀ ਤੇ ਮੈਸ਼ਾ ਵੀ ਕਿੰਨੀਆਂ ਬੱਜਾਂ ਸੀਗੀਆਂ ਜੀ ਇਹ ਦੋ ਮੈਸ਼ਾ ਤੇ ਇੱਕ ਕੱਟ ਹੈ ਜੀ ਵਿੱਚ ਗੱਡੀ ਦੇ ਸਮੇਤ ਗੱਡੀ ਲੈ ਗਈ ਜੀ ਹਾਂਜੀ ਹਾਂਜੀ ਕੋਈ ਜਮਸ਼ਾ ਦੇ ਘਾਨ ਪਛਾਤੇ ਸੀ ਨਿਆਂ ਨ ਪਛਾਤੇਗੇ ਜੀ ਇਹ ਬਹੁਤ ਤਕੜਾ ਜੀ ਲੋਸ ਹੈਗਾ ਇਹ ਸਾਡਾ ਡੇਰੀ ਪਰਮਨੂ ਕਿਉਂਕਿ ਸਾਡੀ ਮੈਸ਼ਾ ਹੁੰਦੀਆਂ ਨੇ ਇਹ ਟ੍ਰੇਨ ਨੇ ਗੱਡੀਆਂ ਜੀ ਹੁੰਦੀਆਂ ਇਹ ਤਾਂ ਫਿਰ ਹਰੇਕ ਨਾਲ ਹੀ ਤੱਕਾ ਹੋ ਜਾਂਦਾ ਜੀ ਬੋਲੋ ਜਿਸ ਦਿਨ ਡਾਇੜੇ 100 ਡਾਇੜੀ ਆਂ ਕਿ ਡਾਇੜੀ ਵਾਲੇ ਖੜੇ ਆਪਣੇ ਭਾਈਆ ਸਾਰੇ ਹੈ ਅਰੇ ਨਾ ਲੈਂਗੇ ਆਪਣੇ ਜੋ ਤੁਸੀਂ ਇਕੱਠੇ ਹੋ ਡਾਇੜੀ ਵਾਲੇ ਇਕੱਠੇ ਹੋ ਹਾਂ ਜੀ ਸਾਰੇ ਡਾਇੜੀ ਵਾਲੇ ਇਕੱਠੇ ਹੋਏ ਜੀ ਅਸੀਂ ਪੁਲਿਸ ਪ੍ਰਸ਼ਾਸਨ ਨੇ ਕੀ ਆਖਿਆ ਪੁਲਿਸ ਪ੍ਰਸ਼ਾਸਨ ਕਹਿੰਦੀ ਜੀ ਉਹ ਕੋਈ ਕਾਰਵਾਈ ਕਰੂਗੀ ਇਹ ਫੜੂਪੰਦੇ ਫੜੀ ਤਾਂ ਇਹਨਾਂ ਜੀ ਅਲੇ ਤਾਂ ਕੁਝ ਵੀ ਨਹੀਂ ਅਰੇ ਤਾਂ ਕਈ ਜਾਂਦੇ ਕਰਦੇ ਕਰਦੇ ਕੀ ਮੰਗ ਕਰਦੇ ਜੀ ਇਸੇ ਮੰਗ ਕਰਦੇ ਜੀ ਬੰਦੇ ਫੜੇ ਜਾਂਦੇ ਸਾਡੇ ਮਾਲ ਤੇ ਗੱਡੀ ਸਾਡੀ ਬਰਾਮਦ ਹੋਵੇ ਅੱਗੇ ਨੇ ਜੀਟੂ ਇਹ ਬਰਾਮਤ ਨਹੀਂ ਹੁੰਦੀ ਫਗਲਾ ਇਲੈਕਸ਼ਨ ਕਰਾਉਂਦੇ ਸੀ ਇਹੀ ਇਲੈਕਸ਼ਨ ਕਰਾਂਗੇ ਜੀ ਜੀਡੀਐਸ ਦੇ ਪੇਸ਼ ਹੋਣਗੇ ਜੀ ਨਹੀਂ ਫਿਰ ਤਾਨਾ ਦੇਵਾਂਗੇ ਜੀ ਸਾਰੇ ਡੇਰੀ ਵਾਲ